ਕੰਦੇ ਨੇ ਸ਼ੌਂਕ ਦਾ ਕੋਈ ਮੁੱਲੀ ਹੁੰਦਾ ਤੇ ਜੇ ਇਨਸਾਨ ਸੋਚ ਲੇ ਜਾਂ ठाਣ ਲੇ ਕਿਸੇ ਗੱਲ ਨੂੰ ਪੂਰਾ ਕਰਨ ਲਈ ਤਾਂ ਕੁਦਰਤ ਵੀ ਉਸਦੀ ਮਦਦ ਕਰਦੀ ਹੈ ਤੇ ਉਸਦੀ ਮਿਹਨਤ ਵੀ ਰੰਗ ਲਿਆਂਦੀ ਹੈ ਜੀ ਹਾਂ ਅਜੇ ਹੀ ਕੁਝ ਕਰਕੇ ਦਿਖਾਇਆ ਹੈ ਬਟਾਲਾ ਦੇ ਇੱਕ ਨੌਜਵਾਨ ਜਿਸ ਦਾ ਨਾਮ ਰਾਜਾ ਦੱਸਿਆ ਜਾ ਰਿਹਾ ਹੈ ਜਾਣਕਾਰ ਦੇ ਮੁਤਾਬਿਕ ਰਾਜਾ ਨਾਮ ਦੇ ਨੌਜਵਾਨ ਨੂੰ ਪਤੰਗ ਅਡਾਉਣ ਦਾ ਬਹੁਤ ਹੀ ਸ਼ੌਂਕ ਸੀ ਅਤੇ ਇਸ ਦੇ ਲਈ ਉਹ ਆਪਣੀਆਂ ਮਨਪਸੰਦ ਪਤੰਗਾ ਬਣਾਉਂਦਾ ਆਰਡਰ ਵੀ ਦਿੰਦਾ ਰਿਹਾ ਹਾਲਾਂਕਿ ਬਟਾਲਾ ਦੇ ਵਿੱਚ ਬਹੁਤ ਸਾਰੇ ਲੋਕ ਪਤੰਗਾਂ ਬਣਾਉਂਦਾ ਕੰਮ ਕਰਦੇ ਹਨ ਪਰ ਲੋਹੜੀ ਦੇ ਦਿਨਾਂ ਦੇ ਵਿੱਚ ਇਹਨਾਂ ਦੇ ਕੋਲ ਬਹੁਤ ਘੱਟ ਸਮਾਂ ਹੁੰਦਾ ਹੈ ਕਿਉਂਕਿ ਕੰਮ ਜ਼ਿਆਦਾ ਹੁੰਦਾ ਹੈ ਰਾਜਾ ਨੇ ਇੱਕ ਵੱਡੀ ਪਤੰਗ ਬਣਾਉਣ ਦਾ ਆਰਡਰ ਕਿਸੇ ਪਤੰਗ ਦੇ ਕਾਰੀਗਰ ਨੂੰ ਦਿੱਤਾ ਸੀ ਪਰ ਕੰਮ ਜ਼ਿਆਦਾ ਹੋਣ ਦੇ ਕਰਕੇ ਉਹ ਸਮੇਂ ਸਿਰ ਰਾਜਾ ਦੇ ਕਹੇ ਅਨੁਸਾਰ ਪਤੰਗ ਬਣਾ ਹੀ ਨਹੀਂ ਸਕਿਆ ਜਿਸ ਤੋਂ ਬਾਅਦ ਰਾਜਾ ਨੇ ਠਾਨ ਲਿਆ ਅਤੇ ਉਸਨੇ YouTube ਤੇ ਦੇਖ ਦੇ ਕੇ ਆਪ ਵੀ ਪਤੰਗ ਬਣਾਉਂਦਾ ਮਨ ਬਣਾ ਲਿਆ ਪਤੰਗ ਹੀ ਨਹੀਂ ਬਣਾਇਆ ਆਪਣੀ ਮਨਪਸੰਦ ਵੱਡੀ ਪਤੰਗ ਬਣਾਈ ਬਲਕਿ ਹੌਲੀ-ਹੌਲੀ ਪਤੰਗਾ ਬਣਾਉਣ ਦਾ ਕੰਮ ਹੀ ਸ਼ੁਰੂ ਕਰ ਦਿੱਤਾ ਅਤੇ ਹੁਣ ਪਤੰਗ ਬਣਾਉਂਦਾ ਬਣਾਉਂਦਾ ਉਹ ਕਾਫੀ ਅਮੀਰ ਵੀ ਹੋ ਗਿਆ ਹੈ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਉਸ ਦਾ ਰੋਜ਼ਗਾਰ ਬਣ ਗਿਆ ਹੈ ਤੁਸੀਂ ਦੇਖੋ ਇਸ ਮੌਕੇ ਤੇ ਨੌਜਵਾਨ ਸਾਡੇ ਚੈਨਲ ਦੀ ਟੀਮ ਨਾਲ ਗੱਲਬਾਤ ਕਰਦੇ ਆ ਕੀ ਕੁਝ ਕਿਹਾ ਮੇਰਾ ਨਾਮ ਹੈ ਜੀ ਰਾਜਾ ਇਹ ਜੀ ਬਸ ਪਹਿਲੇ ਉਡਾਣ ਦਾ ਸ਼ੌਕ ਸੀ ਤੇ ਉਸ ਤੋਂ ਬਾਅਦ ਇੱਕ ਫੋਟੋ ਵੇਖੀ ਵਲੀਆ ਗੁੱਡੀ ਲਗੀ YouTube ਤੋਂ ਤੇ ਕਾਰੀਗਰ ਕੋ ਗਿਆ ਮੈਂ ਬਣਵਾਉਣ ਤੇ ਉਹਨਾਂ ਨੇ ਕਿਹਾ ਜੀ ਸਾਡੇ ਵਰਸ ਦੀ ਗੱਲ ਨਹੀਂ ਹੈਗੀ ਇਹ ਅਸੀਂ ਨਹੀਂ ਬਣਾ ਸਕਦੇ کافی ਦਿਨਾਂ ਬਾਅਦ ਉਹਨਾਂ ਨੇ ਮਨ ਜਵਾਬ ਦੇਤਾ ਪੈਸੇ ਵੀ ਲੱਲੇ ਉਸ ਤੋਂ ਬਾਅਦ ਫਿਰ ਮੈਂ YouTube ਤੋਂ ਵੀਡੀਓ ਦੇਖ ਦੇਖ ਕੇ ਦੇਖ ਦੇ ਕੇ ਹੌਲੀ ਹੌਲੀ 2019 ਛੇ ਬਣਾਉਣੀਆ ਸ਼ੁਰੂ ਕੀਤੀਆਂ ਤੇ ਅੱਜ ਆ ਕੇ 5-6 ਸਾਲ ਬਾਅਦ ਪ੍ਰੋਫੈਸ਼ਨਲ ਕੰਮ ਕਰ ਰਿਹਾ ਹਾਂ ਕਿੱਥੇ ਕਿੱਥੇ ਜਾਂਦਾ ਹਾਂ ਮੈਂ ਹਾਰ ਤਰ੍ਹਾਂ ਦਾ ਡਿਜ਼ਾਈਨ ਬਣਾ ਲਾਂ ਨਾ ਇੱਕ ਹੁੰਦੀ ਆ ਯੂਨੀਕ ਕਾਈਟਸ ਹੁੰਦੀਆਂ ਵਾ ਅਲੱਗ ਅਲੱਗ ਤਰ੍ਹਾਂ ਦੀਆਂ ਸ਼ੇਪਸ ਹੁੰਦੀਆਂ ਵਾ ਜਿਦਾ ਸਟਾਰ ਕਾਈਟ ਹੁੰਦੀ ਛਤਰੀ ਜਿੰਨੂੰ ਕਹਿੰਦੇ ਨੇ ਆਪਾਂ ਔਰ ਜੀਨੀ ਡੋਰੇਮੋਨ ਆਪੂ ਤੇ ਹਾਰ ਤਰ੍ਹਾਂ ਦੀਆਂ ਕਾਈਟਾਂ ਬਣਾਉਂਦੇ ਵਾ ਵੱਖਰੀ ਕਰਦਾ ਜੋ ਕਿ ਜਿਹੜੀਆਂ ਗੁੱਡਿਆਂ ਨੂੰ ਦੇਦੇ ਆਂ ਪਾਕਿਸਤਾਨੀ ਹਾਂਜੀ ਵੇਖੋ ਇੱਕ ਚੀਜ਼ ਮੈਂ ਆਪਣੇ ਜਿਹੜੇ ਉਡਾਣ ਵਾਲੇ ਸ਼ੌਕੀਨ ਆ ਨਾ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਬਹੁਤ ਜ਼ਿਆਦਾ ਰੱਖਤ ਨਹੀਂ ਲਏ ਇਹ ਸਿਰਫ ਇਹਨਾਂ ਦੀ ਸ਼ੇਪ ਗੋਲ ਆ ਠੀਕ ਆ ਔਰ ਇਹ ਸ਼ੇਪ ਜਿਹੜੇ ਲਖਨਾਊ ਦੇ ਵਿੱਚ ਸ਼ੌਕ ਕਰਦੇ ਨਾ ਲਖਨਾਊ ਬਰੇਲੀ ਦੇ ਵਿੱਚ ਉਥੋਂ ਨਿਕਲੀ ਆ ਤੇ ਇੰਡੀਆ 'ਚ ਵੀ ਬਣਦੀ ਪਰ ਛੋਟੀ ਗੁੱਡੀ 'ਚ ਬਣਦੀ ਦੀ ਹੈ ਤੇ ਉਹੀ ਸ਼ੇਪ ਨੂੰ ਆਪਾਂ ਵੱਡੇ ਵੱਡੀ ਗੁੱਡੀ 'ਚ ਕਨਵਰਟ ਕਰਕੇ ਤੇ ਬਣਾ ਦਿੱਤਾ ਵਾ ਬਸ ਇਹ ਆ ਕਿ ਦੁਕਾਨਦਾਰ ਵੇਚਣ ਵਾਸਤੇ ਥੋੜਾ ਇੰਪ੍ਰੈਸ਼ਨ ਜਮਾਣ ਵਾਸਤੇ ਕਹਿੰਦਾ ਕਿ ਪਾਕਿਸਤਾਨੀ ਆ ਬਾਕੀ ਸਭ ਕੁਝ ਇੰਡੀਆ 'ਚ ਬੰਦਦਾ ਮਹਾਰਾਜ ਹੈ ਨਾ ਲਖਨਾਊ ਦੀ ਮਤਲਬ ਇਹ ਸ਼ੇਪ ਹਾਂਜੀ ਇਹ ਸਟਾਰਟਿੰਗ ਜਿਹੜੀ ਆ ਨਵਾਬਾਂ ਤੋਂ ਆਈ ਲਖਨਾਊ ਜਿਹੜਾ ਹੁੰਦਾ ਬਹੁਤ ਮਜ਼ਾ ਆਉਂਦਾ ਹੈ ਹਾਂਜੀ ਇਹਦੇ ਚ ਇਹ ਹੈ ਕਿ ਇਹਨੂੰ ਪ੍ਰੋਪਰ ਜਿਹੜੀ ਆਪਾਂ ਸ਼ਲਾਈ ਕਰਦੇ ਆ ਨਾ ਜਦੋਂ ਉਹ ਵੇਟ ਇੱਕੋ ਜਿਹਾ ਰਹਿੰਦਾ ਦੋਨਾਂ ਸਾਈਡ ਤੇ ਇਸ ਕਰਕੇ ਗੁੱਡੀ ਦੀ ਜਿਹੜੀ ਕੁਆਲਿਟੀ ਉਹ ਜ਼ਿਆਦਾ ਵਧੀਆ ਹੁੰਦੀ ਹੈ। ਇਸ ਚਾਰ ਦੀ ਜਿਹੜੀ ਉਹਦੇ ਜਿਹੀ ਦੇਖੋ ਜੀ ਜਿਹੜੀ ਮਾਰਕੀਟ ਚ ਆਮ ਤੀਲੇ ਦੀ ਗੁੱਡੀ ਬਣੇਗੀ ਨਾ ਉਹ ਬਿਲਕੁਲ ਕੋਰਨਾ ਚ ਸਿੱਧੀ ਹੋਏਗੀ। ਔਰ ਜਿਹੜੀ ਗੁੱਡੀ ਆਪ ਨੂੰ ਆਪਾਂ ਕਹਿ ਲੈਨੇ ਆ ਲਖਨਊ ਦੀ ਸ਼ੇਪ ਉਹਨੂੰ ਆਹ ਸਾਈਡਾਂ ਤੋਂ ਗੁਲਾਈ ਹੋਏਗੀ ਬਸ। ਐ ਫਰਕ ਹੈ। ਕਿੰਨਾ ਕਿੰਨਾ ਲੋਕੀ ਡਿਮਾਂਡ ਕਰਦੇ ਹੋ ਬਣਾਉਣ ਦੀ ਬਹੁਤ ਜ਼ਿਆਦਾ ਜੀ ਅੱਜ ਕੱਲ ਫਲੈਗਸ ਹਰ ਤਰ੍ਹਾਂ ਦੇ ਕੈਨੇਡਾ ਆਸਟ੍ਰੇਲੀਆ ਯੂਕੇ ਦੇ ਫਲੈਗ ਬਹੁਤ ਚੱਲਦੇ ਆ ਪਰ ਮੈਂ ਪ੍ਰੇਫਰ ਕਰਾਂਗਾ ਸਭ ਤੋਂ ਪਹਿਲਾਂ ਇੰਡੀਆ ਦਾ ਫਲੈਗ ਠੀਕ ਹੈ ਨਾ ਇੰਡੀਆ ਦਾ ਫਲੈਗ ਵੀ ਆਪਣੇ ਘਰ ਤੇ ਇੰਡੀਆ ਦਾ ਫਲੈਗ ਮੈਂ ਬਣਾਇਆ ਖੁਦ ਜੀ ਉਹ ਕਿੰਨਾ ਕਿੰਨਾ ਬਣਾਉਣੇ ਚਾਹੁੰਦੇ ਤੁਸੀਂ ਜਿਹੜਾ ਲੋੜੀ ਆ ਥੋੜੀ ਜਿਹੀ ਆਪਣੇ ਕਾਲਾ ਦੇ ਵਿੱਚ ਮੇਨ ਲੋੜੀ ਨਹੀਂ ਬਣਦੀ ਵੇਖੋ ਜੀ ਲੋੜੀ ਜਿਹੜੀ ਆ ਸਾਡੇ ਬਟਾਲੇ ਤੇ ਅਮਰitsar ਪੰਜਾਬ ਦਾ ਸਭ ਤੋਂ ਵੱਡਾ ਤਿਹਾਰ ਆ ਠੀਕ ਹੈ ਨਾ ਇਸ ਦਿਨ ਇਹ ਹੀ ਨਹੀਂ ਆ ਕਿ ਆਪਾਂ ਪਤੰਗਾ ਹੀ ਉਡਾਉਂਦੇ ਆ ਹੋਰ ਵੀ ਕਾਫੀ ਉਹਦੇ ਮਹੱਤਵ ਹੈਗੇ ਆ ਲੋਹੜੀ ਦੇ ਸਰਦੀਆਂ ਨਾਲ ਰਿਲੇਟਡ ਆਏ ਲੋਹੜੀ ਦਾ ਤਿਹਾਰ ਤੇ ਸੇਫ ਕਾਈਟ ਫ્લાਈ ਨੂੰ ਜਿਹੜਾ ਵਾ ਆਪਾਂ ਪ੍ਰੈਫਰ ਕਰੀਏ ਠੀਕ ਆ ਕਾਟਨ ਸਾਡੀ ਯੂਜ਼ ਕਰੀਏ ਜਿਹਦੇ ਨਾਲ ਕੀ এনਵਾਇਰਨਮੈਂਟ ਵੀ ਬਚੇ ਔਰ ਲੋਕਾਂ ਨੂੰ ਹੀ ਜੜੀ ਆ ਮਤਲਬ ਕੋਈ ਨੁਕਸਾਨ ਨਾ ਹੋਏ ਦੇਖੋ ਇਹ ਕੰਮ ਤੁਸੀਂ ਪਹਿਲਾ ਕੰਮ ਖੋਰ ਕਰਦੇ ਪਰ ਇੱਕ ਨੂੰ ਕੰਮ ਬਦਲਣੇ ਕਿ ਟਾਈਮ ਲੱਗਦਾ ਇਹ ਦੇਖੋ ਜੀ ਸ਼ੌਕ ਨਾਲ YouTube ਤੋਂ ਦੇਖ ਦੇਖ ਕੇ ਦੇਖ ਕੇ ਮੈਂ ਪਹਿਲੇ ਸਿਰਫ ਆਪਣੇ ਉਡਾਉਣ ਵਾਸਤੇ ਬਣਾਉਂਦਾ ਸੀ ਫਿਰ ਮੇਰੇ ਜਿਹੜੇ ਕਰੀਬੀ ਦੋਸਤ ਨੇ ਉਹਨਾਂ ਨੇ ਮੈਨੂੰ ਥੋੜਾ ਹੌਸਲਾ ਦਿੱਤਾ ਤੇ ਫਿਰ ਮੈਂ ਉਹਨਾਂ ਵਾਸਤੇ ਬਣਾਣੀ ਸ਼ੁਰੂ ਕੀਤੀ ਫਿਰ ਹੌਲੀ ਹੌਲੀ ਜਦੋਂ ਮੇਰੀ ਕਾਈਟ ਦਾ ਮਤਲਬ ਲੋਕਾਂ ਨੂੰ ਸ਼ੌਕ ਚੱਲਿਆ ਤੇ ਫਿਰ ਅਬ ਪ੍ਰੋਫੈਸ਼ਨਲ ਕੰਮ ਸ਼ੁਰੂ ਕਰ ਦਿੱਤਾ ਕਿੰਨੇ ਜਿੰਨੇ ਪੂਰਾ ਸਾਲ ਲੰਘ ਗਿਆ ਨਹੀਂ ਸਾਰਾ ਸਾਲ ਹੀ ਮੇਰੇ ਕੋਲ ਆਰਡਰ ਹੁੰਦਾ ਪਟਾਲਾ ਤੋਂ A1 ਪੰਜਾਬੀ ਟੀਵੀ ਲਈ ਲਵਪ੍ਰੀ ਖੁਜੀਪੁਰ ਦੀ ਵਿਸ਼ੇਸ਼ ਰਿਪੋਰਟ